ਆਏ ਕਰੀ, ਉਹ ਉੱਥੋਂ ਦੀ ਲੈ, ਇਹਦੇ ਵਿੱਚ ਦੀ ਨਾ ਕਰੀ, ਪਰੇ ਦੀ ਲਈ। ਨਹੀਂ ਲੱਗਦਾ ਤਾਂ ਬਹੁਤ।
NRI ਵੀਰ ਵੱਲੋਂ ਪਾਤਸ਼ਾਹ ਜੀ ਚੌਥਾ ਜੋ ਫੁੱਟਬਾਲ ਦਾ ਪਾਤਸ਼ਾਹ ਜੀ ਟੂਰਨਾਮੈਂਟ ਨਗਰ ਨਿਵਾਸੀ ਸੰਗਤਾਂ ਕਰਵਾ ਰਹੀਆਂ, ਆਪ ਕਿਰਪਾ ਕਰਨੀ ਪਾਤਸ਼ਾਹ ਜੀ। ਬੱਚਿਆਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਦੁੱਖਾਂ ਕਲੇਸ਼ਾਂ ਵਿਘਨਾਂ ਦੇ ਨਾਸ਼ ਕਰਨੇ, ਭਜਨ ਬਾਣੀ ਦੇ ਪ੍ਰਕਾਸ਼ ਕਰਨੇ ਪਾਤਸ਼ਾਹ ਜੀ। ਆਪ ਹੀ ਨੇ ਅੰਗ ਸੰਗ ਸਹਾਈ ਹੋ ਕੇ ਬੱਚਿਆਂ ਦੇ ਪਾਤਸ਼ਾਹ ਜੀ ਆਪ ਹੀ ਨੇ ਕਿਰਪਾ ਕਰਨੀ, ਮਿਹਰ ਭਰਿਆ ਸਿਰ ਤੇ ਹੱਥ ਰੱਖਣਾ, ਰਹਿੰਦੇ ਕਾਰਜ ਆਪ ਹੀ ਨੇ ਪਾਤਸ਼ਾਹ ਜੀ ਨਿਰਵਿਘਨਤਾ ਸਹਿਤ ਸੰਪੂਰਨ ਕਰਵਾ ਲੈਣੇ। ਆਪ ਜੀ ਦੇ ਸਮੂਹ ਨਗਰ ਨਿਵਾਸੀਆਂ ਵੱਲੋਂ ਪਾਤਸ਼ਾਹ ਜੀ 3 ਦਿਨ ਜੋ ਫੁੱਟਬਾਲ ਦਾ ਟੂਰਨਾਮੈਂਟ ਰੱਖਿਆ ਗਿਆ, ਆਪ ਕਿਰਪਾ ਕਰਿਓ ਜੀ। ਆਪ ਹੀ ਨੇ ਨਿਰਵਿਘਨਤਾ ਸਹਿਤ ਸੰਪੂਰਨ ਕਰਵਾ ਲੈਣੇ। ਆਪ ਕਿਰਪਾ ਕਰਨੀ, ਬੱਚਿਆਂ ਤੇ ਮਿਹਰ ਭਰਿਆ ਸਿਰ ਤੇ ਹੱਥ ਰੱਖ ਕੇ ਬੱਚਿਆਂ ਨੂੰ ਖੇਡਣ ਦਾ ਬਲ ਉਦਮ ਬਖਸ਼ਿਸ਼ ਕਰਨਾ ਜੀ। ਆਪ ਹੀ ਦੇ ਸੰਗਤ ਵੱਲੋਂ ਪਤਾਸਿਆਂ ਦਾ ਪ੍ਰਸਾਦ ਹਾਜ਼ਰ ਹੈ, ਦਰ ਪ੍ਰਵਾਨ ਕਰੋ ਜੀ। ਦਰ ਪ੍ਰਵਾਨ ਹੋਇਆ ਪ੍ਰਸਾਦ ਸਾਧ ਸੰਗਤ ਦੇ ਵਰਤੇ ਜੋ ਛਕੇ ਆਪ ਜੀ ਦਾ ਪਵਿੱਤਰ ਨਾਮ ਜਪੇ ਕਰੋ ਕਿਰਪਾ ਜੀ। ਆਪ ਜੀ ਦੇ ਬੱਚਿਆਂ ਨੂੰ ਪਾਤਸ਼ਾਹ ਜੀ ਟੂਰਨਾਮੈਂਟ ਆਰੰਭ ਕਰਨ ਦੀ ਆਗਿਆ ਬਖਸ਼ਿਸ਼ ਕਰੋ। ਜੋ ਜੀ ਆਵੇ ਸਦਾਈ ਜਾਵੇ ਸੁਖ ਹੋਵੈ, ਨਾਮ ਚਿਤਾਵੈ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਈਕਲ ਦਾ ਨੋਟੀ ਜੱਟ ਦਾ ਸਾਈਕਲ ਆ, ਵਿਖਾਉਣਾ ਹੀ ਪੈਣਾ। ਕਿਹੜੇ ਦਾ ਬਈ ਇਹ? ਇਹ ਸਾਈਕਲ ਕਿਹਦਾ ਇਹ?
ਇੱਥੇ ਹੈ ਹੀ ਨਹੀਂ ਬਈ ਜੀ।
ਅੱਛਾ, ਹੈ ਨਹੀਂਗਾ। ਗਰਾਊਂਡ ਤੁਹਾਡਾ ਬਾਹਲਾ ਸ਼ਾਨਦਾਰ ਆ ਯਾਰ। ਨਹੀਂ ਨਜ਼ਾਰਾ ਹੀ ਆ ਗਰਾਊਂਡ ਵਾਲਾ ਤਾਂ।
ਕਿੱਥੇ ਉਹ ਲਿਆਂਦੀ ਨਹੀਂ ਸੁੱਕੀ।
ਉਹ ਬਾਈ ਘਣੀਆਂ ਫੁੱਟਬਾਲ ਕੱਪ ਅੱਜ ਪਹਿਲਾ ਦਿਨ, ਚੌਥਾ 7 ਸਾਈਡ ਫੁੱਟਬਾਲ ਟੂਰਨਾਮੈਂਟ ਹੈ ਜੀ ਇਹ। ਲੌਕ ਆ, ਚੱਲ ਕੋਈ ਨਾ ਖੋਲ ਲੈਨੇ।
ਅਗਰ ਮੈਂ ਤੂੰ ਚੱਕ ਲਿਆ, ਹਵਾ ਹੁਵਾ ਭਰ ਲਗੇ।
ਆਪਾਂ ਚੱਲ ਵੜਦੇ ਨੰਦੀ ਆਇਆ।
ਚੈੱਕ ਨਹੀਂ ਕਰਨੀਆਂ, ਭਰੀਆਂ ਨਾ ਪਈਆਂ ਹੋਣੀਆਂ।
ਚੈੱਕ ਆਪਾਂ ਚੱਲਦੇ।
ਹੀ ਆ ਬਸ ਹੁਣ ਤਾਂ। ਟੀਮ ਹੀ ਚੈੱਕ ਕਰੂਗੀ ਕੀ ਕਰਨਾ।
ਆਪਾਂ।
ਫੜ ਕੇ ਮੈਂ ਕਿਹੜਾ ਕਣੀਆਂ ਪਈਆਂ ਨੇ, ਇਹ ਵੀ ਪਾਣੇ ਕੱਟ ਕੇ ਇੰਨਾ ਬੱਦਲ ਹੋਏਗਾ, ਬੱਦਲ ਵੀ ਪਤਾ ਹੀ ਸੀ।
ਆਪਣੇ ਤਾਂ ਆਈਂ ਹੁੰਦੀ।
ਨਹੀਂ ਵੈਸੇ ਬਾਈ ਬਾਈ।
ਮੈਂ ਪਰਸੋਂ ਭੋਗ ਆ ਸਾਡੇ ਯਾਰ, ਪਰਸੋਂ ਆਉਣਾ ਨਹੀਂ? ਪਰਸੋਂ ਤੁਹਾਡੇ ਭੋਗ ਆ, ਪਾਠ ਖਲਾਇਆ ਪਰ ਪਾਠ ਖਲਾਇਆ ਭੋਗ ਆ ਸਾਡੇ ਅੱਜ ਆ ਗਿਆ ਨਹੀਂ। ਉਹਨੂੰ ਗੋਰੇ ਨੇ ਕਿਹਾ ਸੀ ਆਪਾਂ ਜਾਣਾ ਜ਼ਰੂਰ, ਮੈਂ ਕੋਈ ਜਾਵਾਂਗੇ। ਤਾਂ ਆ ਗਿਆ ਸਮਾਨ ਤਾਂ ਗੋਰੇ ਨਾਲ ਫੋਨ ਕਰਕੇ ਆ ਗਿਆ, ਮੈਂ ਆਉਂਦਾ ਨਹੀਂ।
ਲਓ ਜੀ, ਚੱਲ ਰਿਹਾ ਮੈਚ ਰਾਜਿਆਣਾ ਵਰਸਸ ਡਾਲਾ। ਡਾਲਾ 3 ਤੇ ਰਾਜਿਆਣਾ 1। ਪਿੰਡ ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ। ਚੌਥਾ 7 ਸਾਈਡ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ।
ਆਲ ਓਪਨ ਦੀਆਂ ਟੀਮਾਂ ਆਉਣਗੀਆਂ, ਸੋ ਉਹਦਾ ਵੀ ਸਿੱਧਾ ਪ੍ਰਸਾਰਣ ਕਹਿੰਦੇ, ਜਿਹਨੂੰ ਸਿੱਧਾ ਪ੍ਰਸਾਰਣ ਕਹਿੰਦੇ ਆ ਨਾ, ਉਹ ਵੀ 30 ਲਾਈਵ ਤੇ ਦਿਖਾਇਆ ਜਾਣਾ। ਇਹ ਕਹਿੰਦੇ ਮੁੰਡੇ ਕਿਹੜੇ ਮੁਕਤਸਰ ਵਾਲੇ ਆ। ਸੋ
ਆਪਣੀ ਆਪਣੀ ਆ।
ਪਹੁੰਚਿਆ ਏ, ਬਹੁਤ ਕਲੀਅਰ ਚੱਲ ਰਿਹਾ।
ਚੱਲ ਰਿਹਾ ਮੈਚ।
ਸੋ
ਸੱਤ ਰੇਡਾਂ ਪਾਈਆਂ ਸੀ ਤੇ ਸੱਤੇ ਲੈ ਕੇ ਆਇਆ ਸੀ। ਕਿਹੜੇ ਮੈਚ 'ਚ ਇਹ ਮੈਨੂੰ ਪਤਾ ਨਹੀਂਗਾ।
ਘਣੀਏ ਵਾਲਾ ਫੁੱਟਬਾਲ ਕੱਪ ਦਾ ਅੱਜ ਪਹਿਲਾ ਦਿਨ ਤੇ ਪਿੰਡ ਵਾਰ ਨਰੋਲ ਦੇ ਜਿਹੜੇ ਮੈਚ ਚੱਲ ਰਹੇ ਆ। ਲਾਸਟ ਮੈਚ ਚੱਲ ਰਿਹਾ ਜੀ ਇਹ ਡਾਲਾ ਵਰਸਸ ਹਰੀਨੋ। ਡਾਲਾ ਇੱਕ ਸਕੋਰ ਨਾਲ ਅੱਗੇ ਹੈ, ਡਾਲਾ 1 ਤੇ ਹਰੀਨੋ 0। 7 ਸਾਈਡ ਜਿਹੜਾ ਟੂਰਨਾਮੈਂਟ ਚੱਲ ਰਿਹਾ ਜੀ, ਪਿੰਡ ਘਣੀਏ ਵਾਲਾ, ਜ਼ਿਲ੍ਹਾ ਫਰੀਦਕੋਟ।
ਅੱਬੋ ਜਾਂ ਰਾਜਾ ਤੇਜੀ ਬੱਡੂ ਵਾਲੀਆ, ਨੰਗਲ ਵਾਲਾ ਗੱਗੂ ਨਾਲ ਬੰਟੀ ਬਾਈ ਵੀ ਪਹੁੰਚੂਗਾ। ਮਣੀ ਚੜਕ ਗੈਰੀ ਵੀਰਾ ਵੀ ਟੀਮ ਲੈ ਕੇ ਪਹੁੰਚੂਗਾ। ਸੋ ਆਏ ਤਕੜੇ ਮੈਚ ਹੋਣੇ ਆ, ਸੋ ਕੱਲ ਨੂੰ ਕਿਹੜੇ ਕਿਹੜੇ ਪਲੇਅਰ ਆਉਂਦੇ ਆ ਉਹੀ ਪਤਾ।